29 ਅਗਸਤ ਨੂੰ ਰਿਲੀਜ਼ ਹੋਣ ਜਾ ਰਹੀ ਪੰਜਾਬੀ ਫਿਲਮ Mukk Gyi Feem Dabbi Cho Yaaro ਦਾ ਟੀਜ਼ਰ ਰਿਲੀਜ਼ ਹੋ ਚੁੱਕਿਆ ਹੈ। ਤਾਂ ਸੋਸ਼ਲ ਮੀਡੀਆ ਦੇ ਉੱਤੇ ਟੀਜ਼ਰ ਰਿਲੀਜ਼ ਹੁੰਦੇ ਹੀ ਚਰਚਾ ਸ਼ੁਰੂ ਹੋ ਗਈ। ਬਈ ਫਿਲਮਾਂ ਤਾਂ ਬਹੁਤ ਆਉਂਦੀਆਂ ਨੇ, ਪਰ ਇਸ ਫਿਲਮ ਦੇ ਵਿੱਚ ਅਜਿਹਾ ਕੀ ਖਾਸ ਹੈ ਜੋ Gippy Grewal, ਜੋ ਕਿ ਫਿਲਮ ਦਾ ਹਿੱਸਾ ਵੀ ਨਹੀਂ ਹਨ, ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਪਰ ਪੋਸਟ ਪਾ ਕੇ ਇਸ ਫਿਲਮ ਦੇ ਟੀਜ਼ਰ ਦੀ ਤਾਰੀਫ ਕੀਤੀ। ਉਹਨਾਂ ਨੇ ਲਿਖਿਆ, ਵਧੀਆ ਤੇ ਡਿਫਰੈਂਟ ਲੱਗਿਆ ਟੀਜ਼ਰ, ਮੈਨੂੰ ਕੋਈ ਨਹੀਂ ਜਾਣਦਾ ਟੀਮ ਵਿੱਚੋਂ, ਪਰ ਵਧੀਆ ਨੂੰ ਵਧੀਆ ਕਹਿਣਾ ਚਾਹੀਦਾ। ਨਾਲ ਹੀ ਉਹਨਾਂ ਨੇ ਫਿਲਮ ਦੇ ਲਈ ਗੁੱਡ ਲੱਕ ਲਿਖਿਆ। Gippy Grewal ਨੇ ਇਹ ਕੰਮ ਕਰਕੇ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਏਕੇ ਦੀ ਮਿਸਾਲ ਦਿੱਤੀ ਹੈ, ਜੋ ਕਿ ਇੱਕ ਚੰਗੀ ਗੱਲ ਹੈ। ਪੰਜਾਬੀ ਫਿਲਮ Mukk Gyi Feem Dabbi ਦੇ ਵਿੱਚੋਂ ਯਾਰੋ ਵੀ ਕਈ ਗੱਲਾਂ ਦੇ ਵਿੱਚ ਖਾਸ ਬਣ ਜਾਂਦੀ ਹੈ। ਟੀਜ਼ਰ ਬਾਰੇ ਗੱਲ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਉਹਨਾਂ ਗੱਲਾਂ ਬਾਰੇ ਵੀ ਦੱਸਾਂਗਾ ਜਿਨ੍ਹਾਂ ਕਰਕੇ ਇਹ ਖਾਸ ਬਣਦੀ ਹੈ, ਪਰ ਉਸ ਤੋਂ ਪਹਿਲਾਂ ਜੇ ਤੁਸੀਂ ਸਾਡਾ ਚੈਨਲ ਹੁਣ ਤੱਕ ਸਬਸਕ੍ਰਾਈਬ ਜਾਂ ਫਿਰ ਫੋਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ ਹੁਣੇ ਫੋਲੋ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਤਾਂ Mukk Gyi Feem Dabbi ਦੇ ਵਿੱਚੋਂ ਯਾਰੋ ਫਿਲਮ ਦੇ ਵਿੱਚ ਜਿੱਥੇ ਤੁਹਾਨੂੰ ਪੰਜਾਬੀ ਫਿਲਮ ਇੰਡਸਟਰੀ ਦੇ ਬਹੁਤ ਹੀ ਬਿਹਤਰੀਨ ਕਲਾਕਾਰ, ਐਕਟਰ ਦਿਖਾਈ ਦੇਣ ਵਾਲੇ ਨੇ, ਉੱਥੇ ਹੀ ਬਾਲੀਵੁੱਡ ਫਿਲਮ ਵਾਸਤਵ ਦੇ ਡਾਇਰੈਕਟਰ ਅਤੇ ਕਾਂਟੇ, ਪਲਾਨ ਰਨ, ਮੁਸਾਫਿਰ, ਦਬੰਗ, ਸੰਜੂ ਅਤੇ ਕਈ ਹੋਰ ਵੱਡੀਆਂ ਫਿਲਮਾਂ ਦੇ ਵਿੱਚ ਕੰਮ ਕਰਨ ਵਾਲੇ ਐਕਟਰ Mahesh Manjrekar ਵੀ ਤੁਹਾਨੂੰ ਇਸ ਫਿਲਮ ਦੇ ਵਿੱਚ ਬੜੇ ਹੀ ਖਾਸ ਕਿਰਦਾਰ ਦੇ ਵਿੱਚ ਦਿਖਾਈ ਦੇਣਗੇ। ਜਦੋਂ ਮੈਂ ਉਹਨਾਂ ਦੀ ਝਲਕ ਟੀਜ਼ਰ ਦੇ ਵਿੱਚ ਦੇਖੀ ਤਾਂ ਮੈਂ ਹੈਰਾਨ ਹੀ ਰਹਿ ਗਿਆ। ਇਸ ਤੋਂ ਇਲਾਵਾ ਫਿਲਮ ਦੀ ਹੀਰੋਇਨ ਦੀ ਗੱਲ ਕੀਤੀ ਜਾਵੇ ਤਾਂ ਉਸ ਦਾ ਨਾਮ ਹੈ Seerat Mast, ਜੋ ਕਿ ਇਸ ਤੋਂ ਪਹਿਲਾਂ ਰਿਤਿਕ ਰੋਸ਼ਨ ਦੀ ਫਿਲਮ ਫਾਈਟਰ ਦੇ ਵਿੱਚ ਰਿਤਿਕ ਦੀ ਗਰਲਫ੍ਰੈਂਡ ਸਕੁਆਡ ਲੀਡਰ ਨੈਨਾ ਜੈ ਸਿੰਘ ਦੇ ਕਿਰਦਾਰ ਦੇ ਵਿੱਚ ਨਜ਼ਰ ਆ ਚੁੱਕੀ ਹੈ। ਸੀਰਤ ਦੀ ਇਹ ਪਹਿਲੀ ਪੰਜਾਬੀ ਫਿਲਮ ਹੋਣ ਵਾਲੀ ਹੈ। ਹੁਣ ਗੱਲ ਕੀਤੀ ਜਾਵੇ ਫਿਲਮ ਦੇ ਮੇਨ ਲੀਡ ਐਕਟਰ ਦੀ ਤਾਂ ਪੰਜਾਬੀ ਫਿਲਮ ਇੰਡਸਟਰੀ ਨੂੰ ਬਹੁਤ ਹੀ ਸਾਰੀਆਂ ਖੂਬਸੂਰਤ ਫਿਲਮਾਂ ਬਤੌਰ ਲੇਖਕ ਦੇਣ ਤੋਂ ਬਾਅਦ Dheeraj Kumar ਦੀ ਇਹ ਬਤੌਰ ਹੀਰੋ ਪਹਿਲੀ ਫਿਲਮ ਹੋਣ ਵਾਲੀ ਹੈ। ਟੀਜ਼ਰ ਦੇ ਵਿੱਚ ਧੀਰਜ ਬਹੁਤ ਹੀ ਚੰਗੀ ਅਦਾਕਾਰੀ ਦਾ ਸਬੂਤ ਦਿੰਦੇ ਹੋਏ ਨਜ਼ਰ ਆਏ ਨੇ। ਫਿਲਮ ਨੂੰ ਪਦਮ ਸ਼੍ਰੀ ਮੈਡਮ Nirmal Rishi ਜੀ ਆਪਣੇ ਬੜੇ ਹੀ ਵਿਲੱਖਣ ਕਿਰਦਾਰ ਦੇ ਨਾਲ ਚਾਰ ਚੰਨ ਲਗਾਉਂਦੇ ਹੋਏ ਵੀ ਦਿਖਾਈ ਦੇਣਗੇ। ਇਸ ਤੋਂ ਇਲਾਵਾ Sukhwinder Chahal, Parkash Gadhu, Deedar Gill, Sukhwinder Raj, Honey Mattu ਅਤੇ Neha Dayal ਤੋਂ ਇਲਾਵਾ ਵੱਡੀ ਸਟਾਰ ਕਾਸਟ ਫਿਲਮ ਨੂੰ ਦਿਲਚਸਪ ਬਣਾ ਦਿੰਦੀ ਹੈ। ਹੁਣ ਜੇ ਗੱਲ ਕੀਤੀ ਜਾਵੇ ਟੀਜ਼ਰ ਦੀ ਤਾਂ ਟੀਜ਼ਰ ਬਹੁਤ ਹੀ ਸ਼ਾਨਦਾਰ ਲੱਗ ਰਿਹਾ, ਜਿਸ ਦੀ ਸ਼ੁਰੂਆਤ ਇੱਕ ਕਾਮੇਡੀ ਸੀਨ ਦੇ ਨਾਲ ਹੁੰਦੀ ਹੈ, ਜਿਸ ਤੋਂ ਬਾਅਦ ਤੁਹਾਨੂੰ ਇਹ ਸਮਝ ਆ ਜਾਂਦਾ ਹੈ ਕਿ ਫਿਲਮ ਦੀ ਕਹਾਣੀ ਇੱਕ ਮੈਡ ਜਰਨੀ ਦੇ ਉੱਪਰ ਆਧਾਰਿਤ ਹੈ, ਯਾਨੀ ਕਿ ਇੱਕ ਬੜਾ ਖਤਰਨਾਕ ਜਿਹਾ ਇਹ ਸਫ਼ਰ ਹੋਣ ਵਾਲਾ ਹੈ ਅਤੇ ਨਾਲ ਹੀ ਪੰਜਾਬ ਦੇ ਵਿੱਚ ਨਸ਼ਿਆਂ ਦੇ ਕਾਰਨ ਬਣੇ ਹਾਲਾਤਾਂ ਉੱਪਰ ਵੀ ਵਿਅੰਗ ਕਰਦੀ ਹੈ। ਪਰ ਅਜਿਹੇ ਸੰਜੀਦਾ ਵਿਸ਼ੇ ਨੂੰ ਮਨੋਰੰਜਕ ਤਰੀਕੇ ਦੇ ਨਾਲ ਦਰਸ਼ਕਾਂ ਦੇ ਸਾਹਮਣੇ ਰੱਖਣਾ ਹੀ ਇਸ ਫਿਲਮ ਦੇ ਲੇਖਕ ਅਤੇ ਨਿਰਦੇਸ਼ਕ ਦੀ ਅਸਲ ਕਲਾ ਹੈ। ਤੁਹਾਨੂੰ ਦੱਸ ਦਈਏ ਕਿ ਇਸ ਫਿਲਮ ਦੀ ਕਹਾਣੀ Dheeraj Kumar ਅਤੇ ਕਰਨ ਸੰਧੂ ਨੇ ਲਿਖੀ ਹੈ, ਪਰ ਅਫਸੋਸ ਦੀ ਗੱਲ ਹੈ ਕਿ ਕਰਨ ਸੰਧੂ ਅੱਜ ਇਸ ਦੁਨੀਆ ਦੇ ਵਿੱਚ ਨਹੀਂ ਹਨ। ਬਦਕਿਸਮਤੀ ਦੇ ਨਾਲ ਇਹ ਉਹਨਾਂ ਦੀ ਆਖਰੀ ਫਿਲਮ ਬਣ ਗਈ ਹੈ। ਇਸ ਫਿਲਮ ਨੂੰ ਗੌਰਵ ਰਾਣਾ ਵੱਲੋਂ ਡਾਇਰੈਕਟ ਕੀਤਾ ਗਿਆ।
ਟੀਜ਼ਰ ਦੇ ਵਿੱਚ ਅੱਗੇ ਵਧੀਏ ਤਾਂ ਤੁਹਾਨੂੰ ਲਾਫਟਰ ਮੂਮੈਂਟਸ ਦੇਖਣ ਨੂੰ ਮਿਲਦੀਆਂ ਨੇ, ਜੋ ਕਿ ਤੁਹਾਨੂੰ ਕਾਫੀ ਚੰਗੀਆਂ ਲੱਗਣ ਵਾਲੀਆਂ ਨੇ। ਉਸ ਤੋਂ ਬਾਅਦ ਆਂਦਾ ਇੱਕ ਖਤਰਨਾਕ ਮੋੜ। ਇੰਨਾ ਡਰਨ ਦੀ ਵੀ ਲੋੜ ਨਹੀਂ, ਕਿਉਂਕਿ ਫਿਲਮ ਕਾਮੇਡੀ ਹੈ ਤਾਂ ਇਹ ਖਤਰਨਾਕ ਮੋੜ ਵੀ ਬੜਾ ਹਲਕਾ ਜਿਹਾ। ਫਿਲਮ ਦਾ ਗੀਤ ਸੰਗੀਤ ਚੰਗਾ ਹੋਣ ਵਾਲਾ ਹੈ। ਤੁਹਾਨੂੰ ਨਛੱਤਰ ਗਿੱਲ, ਹਾਰਫ ਚੀਮਾ, ਗੁਰਲੇਜ਼ ਅਖਤਰ, ਗੁਰਸ਼ਬਦ ਸਿੰਘ ਅਤੇ ਗੁਰਨਾਮ ਭੁੱਲਰ ਦੀ ਆਵਾਜ਼ਾਂ ਦੇ ਵਿੱਚ ਗੀਤ ਸੁਣਨ ਨੂੰ ਮਿਲਣਗੇ। ਮੈਨੂੰ ਲੱਗਦਾ ਕਿ ਗੁਰਨਾਮ ਭੁੱਲਰ ਦੀ ਆਵਾਜ਼ ਦੇ ਵਿੱਚ ਸਾਨੂੰ ਇੱਕ ਰੋਮਾਂਟਿਕ ਗੀਤ ਸੁਣਨ ਨੂੰ ਜ਼ਰੂਰ ਮਿਲ ਸਕਦਾ ਹੈ। ਕਮੈਂਟ ਕਰਕੇ ਤੁਸੀਂ ਦੱਸਣਾ ਕਿ ਤੁਹਾਨੂੰ ਕੀ ਲੱਗਦਾ। ਨਾਲੇ ਇਹ ਵੀਡੀਓ ਕਿਵੇਂ ਦਾ ਲੱਗਿਆ, ਇਹ ਵੀ ਜ਼ਰੂਰ ਦੱਸ ਦਿਓ ਤੇ ਜੇ ਸਾਡੇ ਚੈਨਲ ਨੂੰ ਹੁਣ ਤੱਕ ਸਬਸਕ੍ਰਾਈਬ ਜਾਂ ਫੋਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ ਹੁਣੇ ਸਬਸਕ੍ਰਾਈਬ ਤੇ ਫੋਲੋ ਕਰ ਲਓ ਤੇ ਤੁਸੀਂ ਫਿਲਮ ਜਿਹੜੀ ਹੈ ਉਹ 29 ਅਗਸਤ ਤੋਂ ਦੁਨੀਆ ਭਰ ਦੇ ਸਿਨੇਮਾ ਘਰਾਂ ਦੇ ਵਿੱਚ ਇੰਜੋਏ ਕਰ ਸਕੋਗੇ। ਅਸੀਂ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।